ਰਾਜਪੁਰਾ ਇਸਲਾਮਪੁਰ ਇਲਾਕੇ ਵਿੱਚ 10 ਸਾਲਾਂ ਤੋਂ ਬੰਦ ਪਿਆ ਟਿਊਬਵੈੱਲ ਤੇ ਪਾਣੀ ਦੀ ਸਪਲਾਈ ਕੀਤੀ ਚਾਲੂ ਇਸ ਮੌਕੇ ਰਾਜਪੁਰਾ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਨੇ ਦੱਸਿਆ ਇਸਲਾਮਪੁਰ ਇਲਾਕੇ ਵਿੱਚ 2015 ਤੋਂ ਬੰਦ ਪਏ ਟਿਊਬਵੈਲ ਨੂੰ ਇਲਾਕੇ ਵਿੱਚ ਆ ਰਹੀ ਪਾਣੀ ਦੀ ਕਮੀ ਨੂੰ ਦੂਰ ਕਰਨ ਲਈ ਚਾਲੂ ਕੀਤਾ ਗਿਆ ਇਸ ਟਿਊਬਵੈਲ ਨੂੰ ਚਾਲੂ ਕਰਨ ਦੇ ਨਾਲ ਇਸਲਾਮਪੁਰ ਇਲਾਕੇ ਦੇ ਨਾਲ ਲੱਗਦੇ ਪਿੰਡ ਦੇ ਇਲਾਕੇ ਵਿੱਚ ਆ ਰਹੀ ਪਾਣੀ ਦੀ ਦਿੱਕਤ ਹੋਵੇਗੀ ਦੂਰ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਦੀਪਕ ਮਰ ਰਾਸਪੂਰਾ ਦੀ ਰਿਪੋਰਟ। ਪੰਜਾਜਾ ਜੂਰੇ ਟਾਂਕੇ ਜਦ ਉਦਘਾਟਨ ਕਰ ਕੀ ਕਹਿੰਦੇ। ਅੱਜ ਬਾਇਗਰੂ ਦੀ ਸੱਚ ਪਾਸ਼ਾ ਦੀ ਮਹਿਰ ਹੋਈ ਹੈ। ਕਿ ਇਹ ਵਾਟਬਰਕਸਾ ਟਿਊਬਲ ਸੀਗਾ। ਜੋ ਕਿ ਸਲਾਮਪੁਰ ਔਰ ਸਾਰੇ ਏਰੀਆ ਨੂੰ ਪਾਣੀ ਦੇ ਰਿਹਾ ਸੀ ਪਹਿਲਾਂ। ਤੇ ਜਦੋਂ ਨਗਰ ਕੌਂਸਲ ਦੇ ਵਿੱਚ ਇਸ ਏਰੀਆ ਨੂੰ ਲਿਆ ਗਿਆ। ਨਵ ਤੋਂ ਮਿਲਕਰ 2015 ਦੇ ਵਿੱਚ ਲਗਭਗ ਇਸ ਨੂੰ ਬੰਦ ਕਰਕੇ ਇਹਨਾਂ ਨਹਿਰੀ ਪਾਣੀ ਨਾਲ ਜੋੜ ਦਿੱਤਾ ਗਿਆ ਸੀ ਪਰ ਤੁਸੀਂ ਉਹਨੂੰ ਸਾਰੇ ਦੇਖ ਰਹੇ ਹੋ ਜਿਹੜੇ ਹਾਲਾਤ ਨੇ ਤੇ ਨਹਿਰੀ ਪਾਣੀ ਦੇ ਜਿਹੜਾ ਸਪਲਾਈ ਹੈਗੀ ਆ ਉਹ ਉਹਦੇ ਰਿਕਾਰਡ ਬਹੁਤ ਆ ਰਹੀ ਹੈ। ਕਿ ਕਿਸੇ وجہ ਕਰਕੇ ਕਿਸੇ وجہ ਕਰਕੇ ਤਾਂ ਇਹ ਜਿਹੜੇ ਸਾਡੇ ਇਲਾਕਾ ਨਿਵਾਸੀ ਨੇ ਪਿੰਡ ਦੇ ਮੋਹਰ ਵਰ ਖੜੇ ਸਾਰੇ ਤੇ ਇਹਨਾਂ ਨੇ ਔਰ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਪਾਸੀ ਜੀ ਬਲਵਿੰਦਰ ਸਿੰਘ ਜੀ ਜਿਹਨਾਂ ਦਾ ਏਰੀਆ ਪੈਂਦਾ ਐਥੇ ਦਾ ਤਾਂ ਇਹਨਾਂ ਨੂੰ ਬੜੀ ਦਿੱਕਤ ਸੀ ਕਿ ਕਹਿੰਦੇ ਵੀ ਇਹਦਾ ਕੋਈ ਹੱਲ ਪੱਕਾ ਨਹੀਂ ਹੈ ਤਾਂ ਅਸੀਂ ਸ਼ੁਰੂਆਤ ਕੀਤੀ ਪਹਿਲਾਂ ਦੇਸ ਨੂੰ ਚਾਲੂ ਕਰਾਈਏ ਦਾ ਪਹਿਲਾਂ ਟਿਊਬ ਚੱਲ ਰਿਹਾ ਸੀਗਾ ਤਾਂ ਉਦੋਂ ਸਾਨੂੰ ਕੋਈ ਵਿਸ਼ੇਸ਼ ਸਹਿਯੋਗ ਜਿਹੜਾ ਹੈਗਾ ਸਿਵਲ ਬੋਰਡ ਵੱਲੋਂ ਨਹੀਂ ਮਿਲਿਆ ਸੀ ਪਰਸਪਲੈਸ਼ਨ ਬੋਰਡ ਵੱਲੋਂ ਪਰੰਤੂ ਬਾਅਦ ਵਿੱਚ ਜਦੋਂ ਉਸੇ ਆਪਣੇ ਪੱਧਰ ਤੇ ਇਸ ਨੂੰ ਚੈੱਕ ਕਰਾਇਆ ਔਰ ਸਾਨੂੰ ਜਿਹੜੇ ਐਕਸਪਰਟ ਸੀਗਾ ਉਹਨਾਂ ਨੇ ਕਹਿੰਦਾ ਵੀ ਚੱਲ ਸਕਦਾ ਤਾਂ ਬਰਸੀ ਐਕਸ਼ਨ ਵਰਸਲਾਈਸਰੀ ਬਹੁਤ ਬਹੁਤ ਸੀ ਬੇਨਤੀ ਕੀਤੀ ਕਿ ਸਾਡਾ ਸੇਵ ਕਰਦੇ ਹੋ ਪੈਸਮ ਚਾਲੂ ਕਰੀਏ ਤਾਂ ਕਿ ਲੋਕਾਂ ਨੂੰ ਰਾਤ ਮਿਲ ਸਕੇ। ਮੈਂ ਧੰਨਵਾਦ ਕਰਦਾ ਐਕਸ਼ਨ ਸਾਹਿਬ ਦਾ। ਉਹਦੇ ਬਾਅਦ ਐਚੂ ਸਾਹਿਬ ਤੇ ਜੇਈ ਸਾਹਿਬ। ਪਰ ਇਹਨਾਂ ਨੇ ਫਿਰ ਸਾਡੇ ਨਾਲ ਸਹਿਯੋਗ ਕੀਤਾ। ਥੋੜਾ ਜਿਹਾ ਕਾਫੀ ਸਮੇਂ ਤੋਂ ਬਾਅਦ ਲੱਗਦਾ ਸਾਨੂੰ ਇੱਕਸਾਨੋ ਕ ਲੱਗੇ ਉਹਨੂੰ। ਆ ਜਿਹੜੇ ਟਿਊਬਲ ਜਿਹੜਾ ਹੈ ਚਾਲੂ ਕਰਤਾ। ਦੇਵ ਜੀ ਤਾਂ ਸਰਵੇਂ ਨਵਾਂ ਆਇਆ ਸੀਗਾ ਕਨੈਕਸ਼ਨ ਦੇ ਨਵਾਂ ਲਿਆ ਕੋਈ ਹੈ ਨਹੀਂ ਸੀ ਸਰਦ ਉਹ ਕੰਮ ਹੋ ਗਿਆ ਉਹ ਸਾਨੂੰ ਬੜੀ ਖੁਸ਼ੀ ਹੈ ਕਿ ਕੱਲ ਰੈਸਟਿੰਗ ਕੀਤੀ ਇਹਨਾਂ ਨੇ ਤਾਂ ਪਾਣੀ ਕਾਫੀ ਅੱਛੀ ਮਾਤਰਾ ਦੇ ਵਿੱਚ ਜੜਾਗਾ ਲੋਕਾਂ ਨੂੰ ਪ੍ਰੋਵਾਈਡ ਹੋਇਆ ਕੱਲ ਤਾਂ ਅੱਜ ਅਸੀਂ ਇਹ ਛੋਟੇ-ਛੋਟੇ ਸਾਡੇ ਬੱਚੇ ਨੇ ਸਾਡੀਆਂ ਬੱਚੀਆਂ ਜਿਹੜੇ ਕਿ ਪਿੰਡ ਦੀਆਂ ਕਹਿੰਦੇ ਨੇ ਆਪਾਂ ਨਿਆਣੀਆਂ ਨੇ ਅਸੀਂ ਇਹਨਾਂ ਤੋਂ ਜਰਾਂਗਾ ਬੱਟਨ ਦਬਾ ਕੇ ਅੱਜ ਟੂ ਬਰੀ ਸ਼ੁਰੂਆਤ ਕੀਤੀ ਹੈ ਹੋਰ ਸਾਨੂੰ ਪੂਰੀ ਆਸ ਹੈ ਕਿ ਜਿਸ ਸੋਚ ਨਾਲ ਅਸੀਂ ਐਫਰਟ ਕੀਤਾ ਹੈ ਕਿਉਂਕਿ ਸਾਡੇ ਜਿੰਨੇ ਵੀ ਕਾਉਂਸਲਰ ਨੇ ਪਾਸ ਜੀ ਹੈ ਬੁਲਿੰਦਰ ਸਿੰਘ ਜੀ ਹੈਗੇ ਅਮਾਗੀ ਜੀ ਖੜੇ ਹੈ ਸਾਬੇ ਤੋਂ ਪੰਜ ਸੱਤ ਪੁਰਾਣੋਂ ਦੇ ਖਾਸ ਪੰਜ ਖੜੇ ਹੈ ਨੰਬਰਦਾਰੀ ਖੜੇ ਹੈ ਸਾਡੀ ਸਾਰੀ ਜਿਹੜੀ ਟੀਮ ਹੈਗੀ ਸਾਰੀ ਹੈਗੀ ਆ ਲੋਕ ਖੇਤਰ ਵਿੱਚ ਕੰਮ ਕਰਨ ਵਾਲੀ ਸਾਡੇ ਹੋਰ ਜਿੰਨੇ ਕੰਸਲਰ ਵੀ ਹੈਗੇ ਆ ਤਾਂ ਅਸੀਂ ਆਪ ਨਿੱਜੀ ਤੌਰ ਤੇ ਧਿਆਨ ਦੇ ਕੇ ਇਹ ਸਮੱਸਿਆ ਹੈਗੀ ਆ ਹਰ ਕਿਵੇਂ ਉਸਦਾ ਨਵੇਂ ਟਿਊਬ ਲਾਈਏ ਅਸੀਂ 4-50 ਲੱਖ ਰੁਪਏ ਦਾ ਖਰਚਾ ਹੁੰਦਾ ਹੁੰਦਾ ਹੈ ਅਜੇ ਇਹਨੂੰ ਚਾਲੂ ਕਰਤਾ ਕਿਉਂਕਿ ਇਨਫਰਾਸਟ੍ਰਕਚਰ ਸਾਰਾ ਦੇਖੋ ਸਾਰਾ ਬਣਿਆ ਸੀਗਾ ਟੈਕੀ ਵੀ ਨਾਲ ਬਣੀ ਹੋਈ ਹੈ ਤਾਂ ਅਸੀਂ ਹੁਣ ਹੋਰ ਵੀ ਸੀ ਚੈੱਕ ਕਰਾਂਗੇ ਕਿ ਕਿਸ ਜਗ੍ਹਾ ਤੇ ਅਸੀਂ ਬੰਦ ਪਏ ਟਿਊਬ ਨੂੰ ਚਾਲੂ ਕਰਾ ਸਕਦੇ ਜੇਕਰ ਤਾਂ ਹੋਟਾ ਨੂੰ ਲੱਗੇਗਾ ਇਹ ਵੀ ਚਾਲੂ ਹੋ ਸਕਦਾ ਕਿ ਪਏ ਤੇ ਨਗਰ ਕੌਂਸਲ ਦੇ ਫੰਡਾਂ ਦੀ ਬਚਤ ਹੈਗੀ ਆ ਹੋਰ ਜਿਹੜੀ ਚੀਜ਼ ਅਸੀਂ ਥੋੜੀ ਜਿਹਾ ਖਰਚਾ ਕਰਕੇ ਦੁਬਾਰਾ ਚਾਲੂ ਕਰ ਦਦੇ ਤਾਂ ਲੋਕਾਂ ਨੂੰ ਰਾਤ ਮੜੀ ਮਿਲਦੀ ਅੱਜ ਮੈਂ ਇਲਾਕਾ ਨਿਵਾਸੀਆਂ ਨੂੰ ਬਰਾਇਜ਼ਨਾ ਸਾਰੇ ਕੌਂਸਲਰਾਂ ਨੂੰ ਵੀ ਦਾਈ ਜਿਨ੍ਹਾਂ ਨੇ ਇਹ ਬੀੜਾ ਚੱਕਿਆ ਸੀਗਾ ਉਹ ਅਜੇ ਕੰਮ ਨੇਪਰੇ ਚੜਿਆ ਪਤਾਂ ਜੀ ਪਾਣੀ ਦੀ ਬਹੁਤ ਸਮੱਸਿਆ ਟੋਨ ਨੂੰ ਖਾਸ ਕਰਕੇ ਟੋਨ ਦੇ ਵਿੱਚ ਹੀ ਉਹ ਸਮੱਸਿਆ ਪਾਣੀ ਦੀ ਜਿੱਤੇ ਆਂਦਾ ਹੀ ਨਹੀਂ ਬਿਲਕੁਲ ਜੇ ਆਂਦਾ ਗੰਦਾ ਪਾਣੀ ਆ ਰਿਹਾ ਉੱਥੇ ਬੜਿਆ ਇਸ ਤਰ੍ਹਾਂ ਹੈ ਨਾ ਹੁਣ ਜਿਹੜਾ ਇਸ ਏਰੀਆ ਨੂੰ ਪਾਣੀ ਮਿਲ ਰਿਹਾ ਸੀ ਥੋੜਾ ਬਹੁਤ ਠੀਕ ਹੈ ਨੀ ਅਜੇ ਪਾਣੀ ਆਣ ਨਾਲ ਉਹ ਸਾਡੀ ਕੁਛ ਪਾਣੀ ਦੀ ਬਚਤ ਹੋਊਗੀ ਉੱਚੋਂ ਜੇ ਸੁਪਲਾਈ ਤੋਂ ਪੂਰੀ ਹੋਣ ਲੱਗ ਗਈ ਉਹ ਵੀ ਹੋਰ ਉਹ ਪਾਸੇ ਅਸੀਂ ਦੇ ਸਕਦੇ ਥੋੜਾ ਜਿਹਾ ਪਾਣੀ ਠੀਕ ਹੈ ਜੀ ਮਤਲਬ ਇਹ ਜੀ ਕਰ ਰਹੇ ਅਸੀਂ ਹੁਣ ਚਾਰ ਪੰਜ ਸੀਟੀਓਰ ਨਵੇਂ ਲ ਇਸ ਵਾਰ ਰਿਪੋਰਟ ਬਰਾ ਪੁਰਾਣੇ ਰਾਜਪੁਰੇ ਜਾਣਾ ਦੇਵੀ ਆਪਣਾ ਕਿਹੜੇ ਦੇ ਕੋਲ ਨਵੇਂ ਟਿਪਰਸ ਲੱਗ ਰਹੇ ਹੁਸੇ ਉਧਰ ਜਾ ਕੇ ਚੈਕ ਇਦਾਲ ਕੰਮ ਚੈੱਕ ਕਰਨਾ ਠੀਕ ਹੈ ਐਸਾ ਲੱਗ ਰਿਹਾ ਨੇ ਸਾਰਾ ਦਿਨ ਸਾਡੀ ਪੂਰੀ ਟੀਮ ਜਿਨੀ ਵੀ ਕਮੋ ਸਾਹ ਦੇ ਨਾਲ ਸੀਗੀ ਹਰਿਆ ਸਿੰਘ ਮੋਹ ਸਾਹ ਦੇ ਨਾਲ ਪਹਿਲਾਂ ਅੱਜ ਵੀ ਨਾਲ ਖੜੀ ਹੈ ਠੀਕ ਹੈ ਸਰਕਾਰ ਦੇ ਲਈ ਸਾਨੂੰ ਸੋਖਾ ਹੋਣਾ ਸੀ ਇਹ ਕੰਮ ਕਰਨਾ ਕਿਉਂਕਿ ਸ਼ਹਿਰ ਦਾ ਕਮੋਜ ਨਾ ਸੀਗਾ ਹੁਣ ਸਾਨੂੰ ਸਟਰਗਲ ਕਰਨੀ ਪੈਂਦੀ ਹੈ ਪਰ ਅਸੀਂ ਕਰਦੇ ਹਾਂ ਸਾਰੇ ਜਿੰਨਾ ਸਮਾਂ ਆਗਾ ਸੀ ਕਰਦੇ ਰਹਾਂਗੇ ਤਾਂ ਕਿ ਸ਼ਹਿਰ ਦੇ ਵਾਸੀਆਂ ਨੂੰ ਸੁਰੱਖਿਆ ਮਿਲੇ